ਮੈਂ ਆਲਮ ਮਜਦ ਸਿੰਘ ਡਿਪਟੀ ਕਮਿਸ਼ਨਰ ਆਫ ਪੁਲਿਸ ਲਾ ਐਂਡ ਆਰਡਰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਜੋ ਕਿ ਮੇਰੇ ਧਿਆਨ ਵਿੱਚ ਆਇਆ ਹੈ ਕਿ ਪਤੰਗਬਾਜ਼ੀ ਦਾ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਤੇ ਇਸ ਸੀਜ਼ਨ ਦੇ ਦੌਰਾਨ ਚਾਈਨਾ ਡੋਰ ਪਲਾਸਟਿਕ ਡੋਰ ਤੇ ਸਿੰਥੈਟਿਕ ਡੋਰ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ ਤੇ ਮੈਂ ਔਨ ਬਿਹਫ ਆ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਇਲੀਗਲ ਚੀਜ਼ ਹੈ ਇਸ ਚੀਜ਼ ਨੂੰ ਜੋ ਵੀ ਕੋਈ ਵਰਤੇਗਾ ਸਟੋਰ ਕਰੇਗਾ ਜਾਂ ਸੇਲ ਕਰੇਗਾ ਉਹਦੇ ਖਿਲਾਫ ਬੀ ਐਨ ਐਸ ਐਸ ਦੀ 163 ਧਾਰਾ ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਸ ਤੋਂ ਇਲਾਵਾ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੀ ਹਦੂਦ ਵਿੱਚ ਕੰਦੇ ਥਾਣਿਆਂ ਦੇ ਵਿੱਚ ਪੂਰੀ ਨਾਕਾਬੰਦੀ ਵੀ ਕੀਤੀ ਜਾਏਗੀ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਦਰਜ ਹੋ ਚੁੱਕੇ ਐ ਉਹਨਾਂ ਦੇ ਖਿਲਾਫ ਵੀ ਪੂਰੀ ਸਖਤ ਨਜ਼ਰ ਰੱਖੀ ਜਾਏਗੀ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਹਰੇਕ ਨੂੰ ਇਹ ਹੀ ਬੇਨਤੀ ਹੈ ਕਿ ਇਸ ਚੀਜ਼ ਦੀ ਵਰਤੋਂ ਨਾ ਕੀਤੀ ਜਾਏ ਕਿਉਂਕਿ ਇਹਦੇ ਨਾਲ ਪੰਛੀਆਂ ਦਾ ਤੇ ਟੂ ਵੀਲਰ ਸਕੂਟਰ ਮੋਟਰਸਾਈਕਲ ਦੇ ਜਾਂਦੇ ਬੰਨਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਕਈ ਜਾਨਾਂ ਵੀ ਪਿਛਲੇ ਕੁ ਸਮੇਂ ਵਿੱਚ ਗਈਆਂ ਨੇ ਤੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਕਿ ਚਾਈਨਾ ਡੋਰ ਪਲਾਸਟਿਕ ਡੋਰ ਸਿੰਥੈਟਿਕ ਡੋਰ ਦੀ ਕਰਤੋਂ ਨਾ ਕੀਤੀ ਜੇ ਥੈਂਕ ਯੂ